ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ, ਜਿਹੜੇ ਕਿ ਤੁਸੀਂ ਆਪ ਹੀ ਜਾਣਦੇ ਹੋ, ਕੱਲ ਹਸਪਤਾਲ ਚੋਂ ਬਾਹਰ ਆਏ ਹੈ। ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਥੋੜਾ ਰੋਕਿਆ ਵੀ ਸੀ ਕਿ ਅਜੇ ਤੱਕ ਦੋ ਤਿੰਨ ਦਿਨ ਲਈ ਪੂਰਾ ਹੀ ਆਰਾਮ ਕੀਤਾ ਜਾਵੇ, ਪਰ ਫਿਰ ਵੀ ਜਿਹੜੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦੇ ਹੋਏ, ਆਪਣੀ ਸਿਹਤ ਦੀ ਪਰਵਾਹ ਨਾ ਕਰਦੇ ਹੋਏ, ਉਹਨਾਂ ਨੇ ਕੱਲ ਵੀ ਮੀਟਿੰਗ ਕੀਤੀ ਇਸੇ ਮਾਮਲੇ 'ਚ, ਕਿਉਂਕਿ ਜਿਹੜੀ ਸਾਡੀ ਫਸਲ ਆ ਰਹੀ ਹੈ ਝੋਨੇ ਦੀ, ਉਸ ਦੇ ਵਿੱਚ, ਔਰ ਅੱਜ ਵੀ ਜਿਹੜੀ ਪਰਾਲੀ ਦੇ ਲਈ, ਪਰਾਲੀ ਦਾ ਜਿਹੜਾ ਫਿਕਰ ਹੈ ਸਾਰਿਆਂ ਨੂੰ ਹੈ। ਪਰ ਅਸੀਂ ਫਿਰ ਵੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨ ਭਰਾਵਾਂ ਨੂੰ ਪ੍ਰੇਰਨ ਦੇ ਲਈ ਸਾਡੇ ਸਾਰੇ ਖੇਤੀਬਾੜੀ ਮਹਿਕਮਾ, ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਡੀਸੀ ਸਾਹਿਬਾਨ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਉਹ ਜਾ ਕੇ ਫੀਲਡ ਵਿੱਚ ਕਿਸਾਨ ਭਰਾਵਾਂ ਨਾਲ ਵੀ ਵਿਚਾਰ ਵਟਾਂਦਰਾ ਕਰਨ, ਉਹਨਾਂ ਨੂੰ ਪ੍ਰੇਰਿਤ ਕਰਨ ਔਰ ਸਾਰੇ ਆਪਣੇ ਮੁਲਾਜ਼ਮਾਂ ਨੂੰ ਵੀ ਵੱਧ ਤੋਂ ਵੱਧ ਉਹਨਾਂ ਨਾਲ ਰੂਬਰੂ ਕਰਨ ਕਿ ਅਸੀਂ ਜਿਹੜੀ ਫਸਲ ਵੱਢਣੀ ਹੈ ਉਸ ਤੋਂ ਬਾਅਦ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਜਿਹਦੇ ਨਾਲ ਅਸੀਂ ਆਪਣੀ ਧਰਤੀ ਦਾ ਵੀ ਨੁਕਸਾਨ ਕਰਦੇ ਹਾਂ, ਆਪਣੇ ਇੱਥੇ ਵੀ ਵਾਤਾਵਰਨ ਖਰਾਬ ਹੋ ਜਾਂਦਾ ਹੈ। ਔਰ ਇਹਦਾ ਪ੍ਰਬੰਧ ਬਹੁਤ ਵੱਡਾ, ਅੱਜ ਚੌਦਾਂ ਜਿਹੜੀਆਂ ਲੱਖ ਤੋਂ ਵੱਧ ਜਿਹੜੀ ਮਸ਼ੀਨਰੀ ਹੈ ਉਹ ਪਿੰਡਾਂ ਵਿੱਚ ਛੋਟੀ ਵੱਡੀ ਹੈਪੀ ਸੀਡਰ ਤੋਂ ਲੈ ਕੇ ਤੇ ਹੋਰ ਇੱਥੋਂ ਤੱਕ ਬੇਲਰਾਂ ਤੱਕ ਉਹ ਪੰਜਾਬ ਵਿੱਚ ਆਪਣਾ ਕੰਮ ਕਰ ਰਹੀ ਹੈ। ਇਕੱਤੀ ਹਜ਼ਾਰ ਏਕੜ ਜਿਹੜਾ ਉਹ ਸਾਂਭ ਕੇ ਅੱਡੋ ਅੱਡ ਇੰਡਸਟਰੀ ਨੂੰ ਪੇਡਾ ਦੇ ਰਾਹੀਂ ਪ੍ਰੋਵਾਈਡ ਕਰ ਦੇਣੀ ਹੈ। ਕੁਛ ਰਾਜਸਥਾਨ ਵਾਲੇ ਵੀ ਇਸ ਪਰਾਲੀ ਨੂੰ ਆਪਣੇ ਪਸ਼ੂਆਂ ਦੇ ਲਈ, ਚਾਰਨ ਦੇ ਲਈ, ਚਾਰੇ ਲਈ ਉਹ ਚਾਹੁੰਦੇ ਹੁੰਦੇ ਆ। ਅਸੀਂ ਉਹਨਾਂ ਨੂੰ ਵੀ ਵੱਧ ਤੋਂ ਵੱਧ ਇੱਥੋਂ ਪ੍ਰੋਵਾਈਡ ਕਰਾਉਣ ਲਈ ਕਿ ਜਿਹੜੀ ਪਰਾਲੀ ਨੂੰ ਘੱਟ ਤੋਂ ਘੱਟ ਅੱਗ ਲਾਈ ਜਾਵੇ, ਪਰਾਲੀ ਦਾ ਪ੍ਰਦੂਸ਼ਣ ਘੱਟ ਹੋਵੇ। ਇਹਦੇ ਨਾਲ ਅਸੀਂ ਆਪਣਾ ਜਿਹੜੀ ਇੱਥੋਂ ਦੀ ਸਾਰੀ ਪੰਜਾਬ ਦੇ ਵਾਤਾਵਰਨ ਨੂੰ ਵੀ ਸਾਫ਼ ਰੱਖਾਂਗੇ। ਸਾਡੇ ਗੁਰੂਆਂ ਦਾ ਵੱਡਾ ਫਰਮਾਨ ਹੈ ਗੁਰੂ ਨਾਨਕ ਦੇਵ ਜੀ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਆਪਣੀ ਧਰਤੀ ਨੂੰ ਵੀ ਬਚਾਉਣਾ, ਅਸੀਂ ਪਾਣੀ ਨੂੰ ਵੀ, ਵਾਤਾਵਰਨ ਨੂੰ ਵੀ, ਇਸ ਦੇ ਲਈ ਅਸੀਂ ਸਾਰਿਆਂ ਨੇ ਸਹਿਯੋਗ ਦੇਣਾ। ਤੋ ਜੋ ਸਰਕਾਰ ਦੀ ਬਣਦੀ ਡਿਊਟੀ ਹੈ ਉਸ ਮੁਤਾਬਕ ਅਸੀਂ ਵੱਧ ਤੋਂ ਵੱਧ ਇਸ ਸਾਲ ਪੰਜ ਸੌ ਕਰੋੜ ਰੁਪਈਆ ਜਿਹੜਾ ਸਬਸਿਡੀ ਜ਼ਿਮੀਂਦਾਰ ਭਰਾਵਾਂ ਨੂੰ, ਜਿਹਦੇ ਵਿੱਚ ਬੇਲਰ, ਵੱਡੇ ਬੇਲਰ, ਛੋਟੀ ਮਸ਼ੀਨਰੀ, ਜਿਹਦੇ ਨਾਲ ਬਹੁਤ ਸਾਰੀ ਪਰਾਲੀ ਸਾਂਭੀ ਜਾਂਦੀ ਹੈ। ਔਰ ਇਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸਾਰੇ ਅਫਸਰ ਸਾਹਿਬਾਨ ਨੂੰ ਬੁਲਾ ਕੇ, ਉਹਦੇ ਵਿੱਚ ਮੈਂ ਵੀ ਸੀ, ਇਹ ਹਦਾਇਤ ਕੀਤੀ ਗਈ ਸੀ ਕਿ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੇ ਕਿਸਾਨ ਭਰਾਵਾਂ ਨਾਲ ਇੱਥੋਂ ਜਿਹੜੀਆਂ ਸਾਡੀਆਂ, ਕਿਉਂਕਿ ਸੁਪਰੀਮ ਕੋਰਟ ਬਾਰ-ਬਾਰ ਗੱਲਾਂ ਕਰ ਦਿੰਦੀ ਹੈ ਵੀ ਪੰਜਾਬ ਸਰਕਾਰ ਤੇ ਤੁਸੀਂ ਲੋਕ ਇਸ ਨੂੰ ਸੰਭਾਲੋ, ਇਸ ਲਈ ਅਸੀਂ ਸਾਰੇ ਰਲ ਮਿਲ ਕੇ ਇਸ ਨੂੰ ਘੱਟ ਤੋਂ ਘੱਟ ਪਿਛਲੇ ਸਾਲਾਂ ਨਾਲੋਂ ਜਿਹੜੀ ਪੰਜਾਹ ਪਰਸੈਂਟ ਜਿਹੜੀ ਰੋਕਥਾਮ ਹੋ ਗਈ ਸੀ, ਐਤਕੀ ਅਸੀਂ ਹੋ ਸਕਦਾ ਸੱਤਰ ਬਹੱਤਰ ਤੱਕ ਵੀ ਜਾਵੇ।
ਐਤਕੀ ਕਿੰਨੀ ਜਲੀਆਂ ਇਸ ਟਾਈਮ ਤੱਕ ਤੇ ਪਿਛਲੇ ਸਾਲ ਕਿੰਨੀ ਜਲੀ, ਕੋਈ ਹੈਗੀ ਡਾਟਾ?
ਅਹ ਉਸ ਮੁਤਾਬਕ ਪਿਛਲੇ ਸਾਲ ਨਾਲੋਂ ਘੱਟ ਹੈ, ਪਰ ਇਹ ਵੀ ਇਸ ਨੂੰ ਇੱਕ ਵਾਰ ਤੁਹਾਨੂੰ ਮੈਂ ਦੱਸਦਾ ਕਿ ਇੱਕ ਸ਼ਾਇਦ ਗੁਰਦਾਸਪੁਰ ਵਿੱਚ ਹੀ ਗਏ ਸੀ, ਸੈਟੇਲਾਈਟ ਨੇ ਉਹਦੀ ਦੇਤੀ, ਜਾ ਕੇ ਕੋਈ ਹੋਰ ਥਾਂ ਅੱਗ ਲੱਗੀ ਸੀ, ਖੇਤ ਵਿੱਚ ਲੱਗੀ ਨਹੀਂ ਸੀ ਕੋਈ, ਕਿਸੇ ਨੇ ਸ਼ਾਇਦ ਇੰਡਸਟਰੀ ਦਾ ਧੂੰਆਂ ਸੀ ਜਾਂ ਕੋਈ ਹੋਰ ਸੀ। ਇਸ ਲਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਕਿਸਾਨ ਨੇ ਲਾਈ ਹੋਵੇ।
ਤੇ ਹੁਣ ਤੱਕ ਕਿੰਨੀ ਜਗ੍ਹਾ ਲੱਗੀ ਹੈ, ਕੁਝ ਹੈ ਜੀ ਡਾਟਾ?
ਜੇਕਰ ਕੋਈ ਕਿਸਾਨ ਆਪਣੀ ਪਰਾਲੀ ਨੂੰ ਅੱਗ ਲਾਉਂਦਾ, ਕੋਈ ਰੈੱਡ ਐਂਟਰੀ ਦਾ ਪ੍ਰਪੋਜ਼ਲ ਰੱਖਿਆ ਜੀ?
ਸੁਪਰੀਮ ਕੋਰਟ ਜ਼ੋਰ ਲਾ ਰਿਹਾ, ਪਰ ਅਸੀਂ ਕਿਸਾਨ ਭਰਾਵਾਂ ਨੂੰ ਪ੍ਰੇਰਦੇ ਹਾਂ ਵੀ ਅਸੀਂ ਇਹਨਾਂ ਗੱਲਾਂ 'ਚ ਕਿਉਂ ਪਈਏ, ਅਸੀਂ ਆਪਣਾ ਆਪ ਬਚਾ ਕੇ ਰੱਖੀਏ।
ਕੋਈ ਫਾਈਨੈਂਸ਼ੀਅਲੀ ਮਦਦ ਜਿਹੜਾ ਕਹਿ ਰਹੇ ਸੀਗੇ ਜੀ ਪਰ ਦੇ ਹਿਸਾਬ ਨਾਲ ਸਬਸਿਡੀ ਕੋਈ ਉਹਦੇ ਤੇ ਹੈ ਜੀ
ਕੋਈ ਏਕੜ ਦੇ
ਸੈਂਟਰ ਤੋਂ ਵੀ ਮੰਗਦੇ ਸੀ।
ਪਰ
ਅਸੀਂ ਅਸੀਂ ਵੇਖੋ, ਅਸੀਂ ਜਿਹੜੇ ਪੰਜ ਸੌ ਕਰੋੜ ਰੁਪਈਆ ਇਸ ਦੇ ਪ੍ਰਬੰਧਨ, ਅਸੀਂ ਇਹਦੇ ਪ੍ਰਬੰਧਨ ਲਈ ਲਾਇਆ ਗਿਆ, ਜਿਹੜਾ ਉਹ ਸੈਂਟਰ ਤੋਂ ਅਸੀਂ ਪਿਛਲੇ ਵਰਿਆਂ 'ਚ ਵੀ ਮੰਗਦੇ ਆ, ਪਰ ਉਹ ਦੇਣਾ ਨਹੀਂ ਚਾਹੁੰਦੇ, ਇਕੱਲਾ ਉਹ ਇਹੀ ਦਬਾਅ ਪਾਉਣਾ ਚਾਹੁੰਦੇ ਵੀ ਬੰਦ ਕਰੋ।
ਸਾਹਮਣੇ ਦੇਖੋ ਸਰ।
ਨਹੀਂ, ਸਰਕਾਰ ਮਸ਼ੀਨਰੀ ਉਪਲਬਧ ਕਰਾ ਰਹੀ ਹੈ ਜਾਂ ਫਿਰ ਕਿਸਾਨ ਨੂੰ ਕੋਈ ਉਹਦੇ ਤੇ ਅ, ਵੱਖਰਾ ਅ, ਜਿਹੜਾ ਹੈਗਾ ਐਡ ਔਨ ਵੀ ਦੇ
ਪੰਜਾਬ ਸਰਕਾਰ ਆਪਣੇ ਵੱਲੋਂ ਦੇ ਰਹੀ ਹੈ ਕੁਝ? ਆਪਣੇ ਵੱਲੋਂ ਕੁਝ ਦੇਗੀ?
ਫਾਈਨੈਂਸ਼ੀਅਲੀ ਤੌਰ ਤੇ
ਰਹੀ ਹੈ?
ਜਿਸ ਤਰ੍ਹਾਂ ਉਹ ਪੰਦਰਾਂ ਸੌ ਰੁਪਏ ਔਰ ਬਾਅਦ ਦੇ ਵਿੱਚ ਫਿਰ ਪੱਚੀ ਸੌ ਰੁਪਏ ਦੀ ਮੰਗ ਕਰਦੇ ਸੀ
ਕੇਂਦਰ ਸਰਕਾਰ ਨੇ ਕੋਈ ਪ੍ਰਪੋਜ਼ਲ ਭੇਜਿਆ ਸੀ ਕਿ ਜੀ
ਨਹੀਂ, ਅਸੀਂ ਅਸੀਂ
ਜਾਂ ਇਸ ਤਰ੍ਹਾਂ ਦੀ।
ਪੰਜਾਬ, ਦਿੱਲੀ ਤੇ ਕੇਂਦਰ ਬੈਠੇ?
ਅਸੀਂ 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 ਪੰਜਾਬ ਵੱਲੋਂ ਕਿਹਾ ਸੀ ਵੀ ਤੁਸੀਂ ਪੰਦਰਾਂ ਸੌ ਸੈਂਟਰ ਗਵਰਨਮੈਂਟ ਦੇ, ਪੰਜ ਸੌ ਦਿੱਲੀ ਵਾਲੇ ਤੇ ਪੰਜ ਸੌ ਅਸੀਂ ਪੰਜਾਬ ਵਾਲੇ ਦੇ, ਅਸੀਂ
ਸਾਹਮਣੇ ਦੇਖੋ ਸਰ।
ਖੁੱਡੀਆਂ ਸਾਹਿਬ, ਐਨਜੀਟੀ ਦੇ ਮੈਂਬਰਸ ਨੇ ਇੱਕ ਤੇ ਅ, ਕਿਸਾਨ ਵੀ ਕਹਿੰਦੇ ਨੇ ਕਿ ਦਿੱਲੀ ਦਾ ਜਿਹੜਾ ਪੋਲਿਊਸ਼ਨ ਹੈ, ਉਸਦੇ ਵਾਸਤੇ ਪੰਜਾਬ ਦੇ ਕਿਸਾਨਾਂ ਨੂੰ ਬਲੇਮ ਕਰਨਾ ਜਿਹੜਾ ਉਹ ਗਲਤ ਹੈ ਤੇ ਕੋਈ ਸਟੱਡੀ ਨਹੀਂ ਹੈ ਕਹਿੰਦੇ।
ਪੰਜਾਬ ਵਾਲੇ ਦੇ ਸੀ। ਇਹ ਇਹ ਆਪਾਂ ਸਾਰੇ ਜਾਣਦੇ ਆ, ਜਿਹੜੀ ਵੱਖੋ ਵੱਖਰੀ ਜਿਹੜਾ ਪੋਲਿਊਸ਼ਨ ਆ ਉਹ ਪਝੱਤਰ ਪਰਸੈਂਟ ਆ, ਐਨਜੀਟੀ ਨੇ ਦੱਸਿਆ, ਤੇ ਪੱਚੀ ਪਰਸੈਂਟ ਖੇਤੀ ਦਾ ਆਉਂਦਾ। ਪਰ ਉਹ ਇਲਜ਼ਾਮ ਇਕੱਲੇ ਪੰਜਾਬ ਨੂੰ ਇਹਨਾਂ ਦਿਨਾਂ 'ਚ ਕਰਨਾ, ਪਤਾ ਨਹੀਂ ਕੀ ਸੋਚ ਹੈ ਇਹ ਕੋਈ।
ਹਰਿਆਣੇ 'ਚ ਵੀ ਅੱਗ ਲੱਗ ਰਹੀ ਹੈ।
ਹੋਰ ਥਾਵਾਂ ਤੇ ਵੀ ਹੁੰਦੀ ਹੈ, ਪਰ ਪੰਜਾਬ ਦਾ ਧੂੰਆਂ ਕਈ ਵਿਚਾਲਾ ਛੱਡ ਕੇ ਕਿਵੇਂ ਜਾਂਦਾ, ਉਹ ਜ਼ਿਆਦਾ ਇਸ ਗੱਲ ਤੇ ਪਤਾ ਨਹੀਂ ਕਿਉਂ ਰਿਹਾ।
ਸਰ, ਆੜ੍ਹਤੀਆਂ ਨੂੰ ਲੈ ਕੇ ਵੀ ਕੋਈ ਗੱਲ ਹੋਈ ਹੈ ਜਿਹੜੀ ਕੱਲ ਨੂੰ ਉਹਨਾਂ ਨੇ ਕਿਹਾ ਹੈ ਕਿ?
ਆੜ੍ਹਤੀ ਹੜਤਾਲ ਤੇ ਨੇ।
ਕੱਲ ਤੋਂ ਜਿਹੜੀ ਫਸਲ ਵਿਕਣੀ ਸ਼ੁਰੂ ਹੋਊਗੀ।
ਆੜ੍ਹਤੀਆਂ ਨੇ ਜਿਹੜਾ ਕਿਹਾ ਸੀ, ਕੋਈ ਗੱਲਬਾਤ
ਨਹੀਂ, ਆੜ੍ਹਤੀ ਦੀ ਹੜਤਾਲ ਕਿੱਦਾਂ ਦੀ ਦੇਖਦੇ ਹੋ?
ਮੈਂ ਤੁਹਾਨੂੰ ਜਿਹੜੀ ਆਪਣੀ ਗੱਲ ਕਰਤੀ ਵੀ ਕੱਲ ਨੂੰ ਅਸੀਂ ਫਸਲ ਖਰੀਦਣੀ ਸ਼ੁਰੂ ਕਰਾਂਗੇ।
ਹੋਈ ਆੜ੍ਹਤੀਆਂ ਨਾਲ?